ਦੋਸਤੋ, ਅੱਜ ਆਪਾਂ ਬਣਾਵਾਂਗੇ ਮੈਂਗੋ ਵਾਲੀ ਆਇਸ ਕਰੀਮ, ਜੋ ਬਹੁਤ ਹੀ ਟੇਸਟੀ ਤੇ ਬਹੁਤ ਜ਼ਬਰਦਸਤ ਬਣਦੀ ਹੈ। ਦੋਸਤੋ, ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ ਨਵੀਆਂ-ਨਵੀਆਂ ਵੀਡੀਓਜ਼ ਵੇਖਣ ਲਈ। ਲਓ ਆਪਾਂ ਸ਼ੁਰੂਆਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਅੱਧਾ ਕਿਲੋ ਦੁੱਧ ਲੈਣਾ ਤੇ ਨਾਲ ਤਿੰਨ ਅੰਬ ਲੈ ਲੈਣੇ ਕਰੀਬ। ਤਿੰਨਾਂ ਅੰਬਾਂ ਨੂੰ ਆਪਾਂ ਛਿੱਲ ਕੇ, ਛਿੱਲ ਉਤਾਰ ਕੇ ਉਹਨੂੰ ਜਿਹੜਾ ਦੁੱਧ ਹੈ ਉਹਦੇ ਵਿੱਚ ਗਰਮ ਰੱਖਿਆ ਹੋਇਆ ਉਹਦੇ ਵਿੱਚ ਕੱਟ ਕੇ ਮੈਸ਼ ਕਰਨ ਲਈ ਉਹਨੂੰ ਵਿੱਚ ਰੱਖ ਦੇਵਾਂਗੇ। ਦੁੱਧ ਸਲੋ ਜਿਹੇ ਸੇਕ ਦੇ ਉੱਪਰ ਹੌਲੀ ਹੌਲੀ ਉਬਲਦਾ ਰਹਿਣਾ ਚਾਹੀਦਾ ਅਤੇ ਜਦੋਂ ਉਬਲਦਾ ਰਹੇਗਾ, ਇਹ ਮੈਂਗੋ ਜਿਹੜੇ ਦੋ ਲਏ ਆਪਾਂ, ਇਹਨਾਂ ਨੂੰ ਕੱਟ ਕੇ, ਬਰੀਕ ਬਰੀਕ ਕੱਟ ਕੇ ਦੁੱਧ ਦੇ ਵਿੱਚ ਪਾ ਦਾਂਗੇ ਅਤੇ ਦੁੱਧ ਹੌਲੀ ਹੌਲੀ ਜਿਵੇਂ ਜਿਵੇਂ ਉਬਾਲ ਉਬਲਦਾ ਜਾਏਗਾ ਅਤੇ ਇਹਨੂੰ ਵਿੱਚ ਮਿਕਸ ਕਰ ਦੇਣਾ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਆਪਾਂ ਮਟੀਰੀਅਲ ਨੂੰ ਗਾੜ੍ਹਾ ਕਰਨ ਵਾਸਤੇ ਇਹਦੇ ਵਿੱਚ ਆਪਾਂ ਕਸਟਰਡ ਪਾਊਡਰ ਪਾਵਾਂਗੇ। ਕਸਟਰਡ ਪਾਊਡਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਜੋ ਦਾਣੇ ਨਾ ਵਿੱਚ ਵੱਜਣ। ਆਪਣਾ ਮਟੀਰੀਅਲ ਬਣ ਕੇ ਤਿਆਰ ਹੋ ਗਿਆ, ਰੈਡੀ ਸ਼ੈਡੀ ਹੋ ਗਿਆ। ਇਹਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਕੋਈ ਇਹਦੇ ਵਿੱਚ ਗੱਠ ਵਗੈਰਾ ਨਾ ਰਹਿ ਜਾਵੇ। ਲਓ ਹੁਣ ਅੰਬ, ਇੱਕ ਅੰਬ ਲਵਾਂਗੇ, ਅੰਬ ਦੀ ਕੈਪ ਉੱਪਰੋਂ ਉਤਾਰ ਦੇਵਾਂਗੇ, ਜਿਹਨੂੰ ਟੋਪੀ ਕਹਿੰਦੇ ਆਪਾਂ। ਟੋਪੀ ਉਤਾਰ ਕੇ ਇਹਦੀ ਛਿੱਲ ਵਿੱਚੋਂ ਕੱਢ ਲਈ, ਗਿੜਕ ਵਿੱਚੋਂ ਕੱਢ ਲਈ ਹੈ। ਹੁਣ ਇਹਨੂੰ ਆਪਾਂ ਇੱਕ ਦੋਸਤੋ ਇੱਕ ਖਾਲੀ ਗਲਾਸ ਲਵਾਂਗੇ। ਖਾਲੀ ਗਲਾਸ ਦੇ ਵਿੱਚ ਇਹਨੂੰ ਆਪਾਂ ਰੱਖ ਦੇਣਾ, ਕਿਉਂਕਿ ਹੱਥ 'ਚ ਫੜਿਆ ਇੱਧਰ ਉੱਧਰ ਹੁੰਦਾ। ਅਤੇ ਜਦੋਂ ਆਪਾਂ ਗਲਾਸ 'ਚ ਰੱਖਾਂਗੇ, ਫਿਰ ਆਪਾਂ ਜਿਹੜਾ ਮਟੀਰੀਅਲ ਤਿਆਰ ਕੀਤਾ ਦੋਸਤੋ, ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਫਿਲ ਕਰ ਲਵਾਂਗੇ। ਇੱਕ ਇੱਕ ਚਮਚ ਪਾ ਕੇ ਹੌਲੀ ਹੌਲੀ ਇਹਨੂੰ ਆਪਾਂ ਪੂਰਾ ਪ੍ਰੋਪਰ ਭਰ ਲੈਣਾ। ਜਦੋਂ ਇਹ ਪੂਰਾ ਫਿਲ ਹੋ ਜਾਏਗਾ, ਫਿਰ ਇਹਨੂੰ ਦੋਸਤੋ ਇਹਦੇ ਉੱਪਰ ਜੇ ਤੁਸੀਂ ਕੋਈ ਚੀਜ਼ ਪਾਉਣਾ ਚਾਹੁੰਦੇ ਹੋ, ਡਰਾਈ ਫਰੂਟ ਜਾਂ ਕੋਈ ਚੈਰੀ ਜਾਂ ਕੋਈ ਹੋਰ ਚੀਜ਼, ਉਹ ਤੁਸੀਂ ਲਾ ਸਕਦੇ ਹੋ। ਨਹੀਂ ਲਾਣੀ ਤੇ ਤੁਹਾਡੀ ਮਰਜ਼ੀ, ਤੁਸੀਂ ਨਹੀਂ ਲਾਓ। ਇਹ ਹੁਣ ਆਪਾਂ ਦਸ ਬਾਰਾਂ ਘੰਟੇ ਲਈ ਇਹਨੂੰ ਆਪਾਂ ਗਲਾਸ ਸਮੇਤ ਹੀ ਫਰਿੱਜ ਵਿੱਚ ਰੱਖ ਦੇਵਾਂਗੇ ਤਾਂ ਜੋ ਇਹ ਬਿਲਕੁਲ ਚਿਲਡ ਹੋ ਜਾਵੇ, ਜੰਮ ਜਾਵੇ। ਦੋਸਤੋ, ਜਿਹੜੀ ਬਾਕੀ ਆਇਸ ਕਰੀਮ ਆਪਣੇ ਕੋਲੇ ਮੈਂਗੋ ਦੀ ਬਚੀ ਸੀ, ਉਹਨੂੰ ਆਪਾਂ ਇੱਕ ਕੋਈ ਵੀ ਤੁਸੀਂ ਕੱਚ ਦਾ ਬਰਤਨ ਲੈ ਕੇ ਜਾਂ ਉਹਨੂੰ ਪਲਾਸਟਿਕ ਦਾ ਬਰਤਨ ਲੈ ਕੇ ਉਹਦੇ ਵਿੱਚ ਇਹਨੂੰ ਸਾਰੀ ਨੂੰ ਕੱਢ ਲਓ। ਜਦੋਂ ਸਾਰੀ ਨੂੰ ਕੱਢ ਲਓਗੇ ਤੇ ਫਿਰ ਅਗਲਾ ਪ੍ਰੋਸੈਸ ਦੱਸਦੇ ਹਾਂ। ਦੋਸਤੋ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ ਨਵੀਆਂ ਨਵੀਆਂ ਵੀਡੀਓ ਵੇਖਣ ਲਈ। ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਇੱਕ ਪਲੀਜ਼ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ ਹੈ। ਜੇ ਚੰਗੀ ਲੱਗੀ ਤਾਂ ਵੀ ਦੱਸਣਾ, ਜੇ ਨਹੀਂ ਚੰਗੀ ਲੱਗੀ ਤੇ ਪਲੀਜ਼ ਤਾਂ ਵੀ ਦੱਸਣਾ, ਕਮੈਂਟ ਜ਼ਰੂਰ ਕਰਨਾ ਤੇ ਦੋਸਤੋ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਹੁਣ ਆਪਾਂ ਇਹਨੂੰ ਥੋੜ੍ਹਾ ਡੈਕੋਰੇਟ ਕਰ ਲਈ, ਇਹਦੇ ਉੱਪਰ ਥੋੜ੍ਹਾ ਜਿਹਾ ਡਰਾਈ ਫਰੂਟ ਪਾ ਦੇਵਾਂਗੇ। ਡਰਾਈ ਫਰੂਟ ਪਾਉਣ ਦੇ ਨਾਲ ਥੋੜ੍ਹਾ ਜਿਹਾ ਜਿਹੜੀ ਇਹਦੀ ਚਮਕ ਦਮਕ ਹੈ ਅਤੇ ਇਹਦੀ ਸੋਹਣਾਪਣ ਹੈ ਉਹ ਵਧੀਆ ਹੋ ਜਾਏਗੀ, ਨਾਲੇ ਇਹਦੇ ਨਾਲ ਫਲੇਵਰ ਵੀ ਜ਼ਿਆਦਾ ਵਧੀਆ ਬਣ ਜਾਂਦਾ। ਦੋਸਤੋ, ਇਹ ਹੁਣ ਆਪਣਾ ਰੈਡੀ ਸ਼ੈਡੀ ਹੋ ਗਿਆ। ਇਹਨੂੰ ਚੁੱਕ ਕੇ ਆਪਾਂ ਫਰੀਜ਼ਰ ਦੇ ਵਿੱਚ ਰੱਖ ਦੇਵਾਂਗੇ। ਇਹਨੂੰ ਵੀ ਆਪਾਂ।
ਕਰੀਬ ਅੱਠ ਨੌਂ ਘੰਟੇ ਵਾਸਤੇ ਫਰੀਜ਼ਰ ਦੇ ਵਿੱਚ ਸਟੋਰ ਕਰ ਦੇਣਾ। ਜਦੋਂ ਅੱਠ ਨੌਂ ਘੰਟੇ ਇਹ ਇੱਕ ਰਾਤ ਦੇ ਕਰੀਬ ਫਰੀਜ਼ਰ 'ਚ ਪਿਆ ਰਹੇਗਾ ਤੇ ਇਹ ਜੰਮ ਕੇ ਬਿਲਕੁਲ ਜਿਵੇਂ ਮਾਰਕੀਟ 'ਚੋਂ ਆਈਸਕ੍ਰੀਮ ਆਪਾਂ ਲੈ ਕੇ ਆਉਂਦੇ, ਬ੍ਰਿਕ ਵਗੈਰਾ ਲੈਂਦੇ ਹਾਂ ਜਾਂ ਮਾਰਕੀਟ 'ਚੋਂ ਆਈਸਕ੍ਰੀਮ ਖਾਂਦੇ ਹਾਂ, ਉਹੋ ਜਿਹਾ ਬਣ ਜੂ। ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ।